ਆਜੋ ਜੀ, ਜੈ ਪੀਰਾਂ ਦੀ। ਦਰਸ਼ਨ ਕਰਾਉਣੇ ਅੱਜ ਤੁਹਾਨੂੰ ਸਾਡੇ ਨਾਲ ਹੋਈ ਇੱਕ ਘਟਨਾ, ਉਹਦੇ ਰੂਬਰੂ ਹੋਇਆ ਤੁਹਾਡੇ ਨਾਲ ਲਾਈਵ। ਦਰਬਾਰ ਤੇ ਆ ਰਹੇ ਸੀ, ਦਰਗਾਹ ਤੇ ਆਉਂਦੇ ਸੀਗੇ, ਰਸਤੇ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਵੀ ਉਹ ਉੱਥੋਂ ਟਾਇਰ ਖੁੱਲਿਆ ਗੱਡੀ ਦਾ, ਭੱਜੀ ਆਉਂਦੀ ਦਾ ਟਾਇਰ ਖੁੱਲਣ ਦੇ ਨਾਲ ਨਾਲ ਇੱਥੇ ਆ ਕੇ ਗੱਡੀ ਡਿੱਗੀ। ਟਾਇਰ ਚੱਕ ਕੇ ਲਿਆਇਆ ਮੈਂ ਕਣਕ ਚੋਂ ਜਾ ਕੇ, ਬਚਤ ਰਹਿ ਗਈ, ਨੁਕਸਾਨ ਕਾਫੀ ਹੋ ਗਿਆ ਜਾਣੀ ਕਿ ਆਪਣਾ। ਨੁਕਸਾਨ ਦਾ ਤੁਸੀਂ ਐਂ ਦੇਖੋ ਵੀ ਆਹ ਦੇਖੋ ਯਾਰ, ਪੱਲਾ ਆ ਸਾਰਾ ਖਰਾਬ ਹੋ ਗਿਆ ਇੱਧਰੋਂ ਤੇ ਨਟ ਇੱਕੋ ਹੀ ਰਹਿ ਗਿਆ, ਪਤਾ ਨਹੀਂ ਕਿਵੇਂ ਪ੍ਰਮਾਤਮਾ ਦੀ ਮਿਹਰ ਸਦਕਾ ਬਚਤ ਰਹਿ ਗਈ। ਤੁਹਾਨੂੰ ਮੈਂ ਟਾਇਰ ਦਿਖਾਊਂਗਾ, ਟਾਇਰ ਤੁਸੀਂ ਐਂ ਦੇਖੋ ਵੀ ਇੱਧਰ ਦੀ ਜਾਂਦਾ ਹੋਇਆ ਹਨਾ, ਸਪੀਡ ਵੀ ਕਾਫੀ ਗੱਡੀ ਦੀ, ਬਚਤ ਰਹਿ ਗਈ ਲੱਖ ਦਾਤੇ ਦੀ ਕਿਰਪਾ ਕਰਕੇ। ਬਾਬਾ ਜੀ ਕੋਲੇ ਆਉਣਾ ਸੀਗਾ ਅੱਜ ਤੇ ਉਹ ਉਧਰ ਕਣਕ 'ਚ ਜਾ ਰੁੜਿਆ ਟਾਇਰ ਇੱਕਦਮ, ਕਣਕ 'ਚੋਂ ਜਾ ਕੇ ਟਾਇਰ ਲਿਆਇਆ ਚੱਕ ਕੇ, ਬਚਤ ਰਹਿ ਗਈ। ਮੈਂ ਤੇ ਦੋ ਗਗਨ ਸੀ, ਦੋਨੇ ਜਾਣੇ ਸੀ ਆ ਰਹੇ ਸੀ ਅਸੀਂ। ਹੁਣ ਇਹੋ ਜਿਹੇ ਥਾਵੇਂ ਅਸੀਂ ਫਸੇ ਖੜੇ ਹੈਗੇ ਵੀ ਮੰਨ ਕੇ ਚੱਲੋ ਨਾ ਤਾਂ ਨੇੜੇ ਤੇੜੇ ਪੀਣ ਤੱਕ ਪਾਣੀ ਮਿਲ ਰਿਹਾ ਸਾਨੂੰ। ਹੁਣ ਬਾਈ ਅੰਗਰੇਜ਼ ਮਾਨ ਨੂੰ ਸੱਦਿਆ ਹੋਇਆ ਹੈਗਾ, ਉਹਨੂੰ ਕਾਲ ਕੀਤੀ ਵੀ ਹੈਗੀ, ਉਹ ਹੁਣ ਇਹਦੇ ਨਟ ਲੈ ਕੇ ਆਊਗਾ, ਫਿਰ ਨਟ ਕਸਾਂਗੇ, ਫਿਰ ਇਦੂ ਗਾਹਾਂ ਤਾਲੇ ਪਾਵਾਂਗੇ। ਜਾਣੀ ਕਿ ਵੀ ਕੰਮ ਬਹੁਤ ਗਲਤ ਹੋ ਗਿਆ, ਕਹਿਣ ਦਾ ਮਤਲਬ ਅੱਜ ਬੜਾ ਭੈੜਾ ਨੁਕਸਾਨ ਹੋਇਆ ਤੇ ਐਕਸੀਡੈਂਟ ਨਾਲੋਂ ਵੀ ਭੈੜਾ ਕੰਮ ਹੋ ਗਿਆ ਅੱਜ। ਬਾਬੇ ਬਾਬੇ ਕੋਲੇ ਆ ਰਹੇ ਸੀ, ਆਹ ਦੇਖੋ ਤੁਸੀਂ, ਆਹ ਇੱਥੋਂ ਐ ਸਾਰਾ ਖਤਮ ਹੋ ਗਿਆ ਪੱਲਾ, ਇਹ ਸਾਰਾ ਉਹ ਕਰਵਾਉਣਾ ਪਊਗਾ ਪੱਲੇ ਦਾ ਕੰਮ। ਤੇ ਹੁਣ ਤਾਂ ਹੁਣ ਟਾਇਰ ਊਂ ਚੜਾਤਾ ਐ ਜੈਕ ਲਾ ਕੇ, ਇੱਥੇ ਦੇ ਕਿਰਾਏ ਘੇਸਰ ਦੀ ਤੁਰੀ ਆਈ। ਆਹ ਦੇਖੋ ਗੱਡੀ ਕਿਵੇਂ ਆਈ ਆ ਘੇਸਰ ਦੀ, ਆਹ ਦੇਖ ਲਓ ਗੱਡੀ ਦੇ ਸਾਰੇ ਉਹ ਉੱਥੋਂ ਰੋਡ ਤੋਂ ਵਿਚਾਲੋਂ ਰੋਡ ਤੋਂ ਲਿਆਂਦੇ ਵੀ ਮਗਰ ਮੂਹਰੇ ਕੁਛ ਹੈ ਨਹੀਂ ਸੀਗਾ, ਜੇ ਕਿਤੇ ਮਗਰ ਮੂਹਰੇ ਕੋਈ ਚੀਜ਼ ਹੁੰਦੀ ਆ ਨਾ, ਨਾਲੇ ਅਗਲੇ ਦਾ ਨੁਕਸਾਨ ਹੋਣਾ ਸੀਗਾ, ਆਪਣਾ ਦਾ ਜਿਹੜਾ ਨੁਕਸਾਨ ਹੋਣਾ ਸੀ ਉਹਦਾ ਹੋ ਹੀ ਗਿਆ ਸੀਗਾ। ਜਾਣੀ ਕਿ ਵੀ ਕਿਸੇ ਨੂੰ ਵੀ ਆਪਾਂ ਲੈ ਬੈਠਣਾ ਸੀ, ਡੁੱਬ ਜਾਣਾ ਸੀ ਕਿਸੇ ਨੂੰ ਲੈ ਕੇ। ਬੋਰਨਟ ਲਾ ਦਈਏ ਜਰਾ, ਬੋਰਨਟ ਜਾਂ ਕਿਉਂ ਚੱਕਿਆ ਪਿਆ ਵੀ ਮਹਾਰਾਜ ਦੀ ਕਿਰਪਾ ਨਾਲ, ਲੱਖ ਦਾਤੇ ਦੀ ਕਿਰਪਾ ਨਾਲ ਹਨਾ, ਚਲੋ ਸਾਈਆਂ ਨੇ ਇੰਨੀ ਕੁ ਕੋਈ ਆਇਆ ਹੋਊ ਗਰੋਹ ਟਲ ਗਿਆ ਕੋਈ ਆਏ, ਨਹੀਂ ਤਾਂ ਮਾਂਜੇ ਗਏ ਸੀ। ਉਹ ਖੜਾ ਗਗਨ ਮਿੱਤਲ, ਇਹੋ ਜਿਹਾ ਹੋ ਗਿਆ ਸੀ ਅੱਜ ਦਾ ਕਾਂਡ ਸਾਡੇ ਨਾਲ। ਦੇਖੀ ਸਹੀ ਚੱਲੀ ਜਾਂਦਾ ਗਾ ਟੁੱਟ ਟੁੱਟ। ਬਾਬੇ ਆਵਾਜ਼ ਵਧੀਆ ਆ ਰਹੀ ਹੈਗੀ, ਵੀਡੀਓ ਵਧੀਆ ਆ ਰਹੀ ਹੈਗੀ, ਨੈਟਵਰਕ ਦੀ ਤਾਂ ਨਹੀਂ ਕੋਈ ਪ੍ਰੋਬਲਮ ਆ ਰਹੀ ਕੋਈ ਯਾਰ? ਇਹ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ, ਕਈ ਵਾਰ ਕੋਈ ਨੈਟਵਰਕਿੰਗ ਦੀ ਪ੍ਰੋਬਲਮ ਆਈ ਜਾਂਦੀ ਹੋਵੇ ਹਨਾ, ਫਿਰ ਤਾਂ ਕੱਟ ਹੀ ਦੇਵਾਂਗੇ ਲਾਈਵ। ਹੁਣ ਅੰਗਰੇਜ਼ ਮਾਨ ਦੀ ਵੇਟਿੰਗ ਦੇ ਵਿੱਚ ਖੜਾਂਗਾ ਮੈਂ, ਅੰਗਰੇਜ਼ ਆਊਗਾ ਉਹਨੂੰ ਕਿਹਾ ਗਾ ਵੀ ਨਾਲ ਤਾਂ ਪਾਨਾ ਗੋਟੀ ਫੜ ਕੇ ਲੈ ਗਿਆ, ਪਾਨਾ ਗੋਟੀ ਵੀ ਹੈ ਨਹੀਂ ਸੀ ਗੱਡੀ ਦੇ ਵਿੱਚ, ਨਹੀਂ ਤਾਂ ਦੂਜੇ ਟਾਇਰਾਂ ਦਾ ਇੱਕ ਇੱਕ ਨਟ ਖੋਲ੍ਹ ਲੈਂਦੇ, ਹੋਰ ਕੀ ਆ, ਉਵੇਂ ਵਗ ਜਾਣਾ ਸੀ। ਟਾਈਮ ਵੀ ਐ ਮੰਨੋ ਵੀ ਗਿਆਰਾਂ ਵਜੇ ਬਾਬੇ ਕੋਲੇ ਪਹੁੰਚਣਾ ਸੀ, ਪਾਲੇ ਕੋਲੇ, ਬਾਰਾਂ ਵੱਜ ਗਏ, ਇੱਕ ਘੰਟਾ ਲੇਟ ਹੋ ਗਏ ਅਸੀਂ। ਤੇ ਚਲੋ ਉਹਦਾ ਕਰਤਾ ਸੀਗਾ ਕਮਲ ਨੂੰ ਫੋਨ, ਦੱਸਤਾ ਸੀ ਉਹਨੂੰ, ਉਹ ਵੀ ਕਹਿੰਦਾ ਜੀ ਨਹੀਂ ਮੈਂ ਭੇਜ ਦਿੰਦਾ ਬੰਦੇ ਤੋਂ। ਮੈਂ ਚੱਲ ਕੋਈ ਗੱਲ ਨਹੀਂ ਬਾਈ, ਸੱਦ ਲਿਆ, ਮੁੰਡਾ ਆਉਂਦਾ ਗਾ ਹਨਾ। ਪਰ ਅੱਜ ਹੋਇਆ ਜ਼ਿੰਦਗੀ ਦਾ ਪਹਿਲਾ ਚਾਂਸ ਆ ਬਾਬੇ ਉਹ ਇਹ ਆਪਣੇ ਨਾਲ ਅੱਜ। ਉਹ ਚਲੋ ਜੋ ਹੋਣਾ ਹਵਾ ਉਹਦਾ ਠੀਕ ਆ, ਹੋ ਕੇ ਹੀ ਰਹਿੰਦਾ ਗਾ ਹਨਾ। ਪਰ ਤੁਹਾਨੂੰ ਪਤਾ ਹੀ ਹੈ ਨਾ ਵੀ ਬੁੱਧਵਾਰ ਤੇ ਵੀਰਵਾਰ ਦੀ ਚੌਂਕੀ ਆ ਜਿਹੜੀ ਉਹ ਲੱਗਦੀ ਹੁੰਦੀ ਆ। ਅੱਜ ਸ਼ਾਮ ਤੱਕ ਤੁਸੀਂ ਦਰਗਾਹ ਤੇ ਪਹੁੰਚ ਜਾਓ ਜੀ, ਸ਼ਾਮ ਤੱਕ ਅੱਜ ਪਹੁੰਚ ਕੇ ਹਨਾ ਆਪਦੇ ਟੋਕਨ ਲੈ ਲਓ, ਬਾਰੀਆਂ ਆਪਦੀਆਂ ਲਵਾ ਲਓ, ਕਿਉਂਕਿ ਤੁਸੀਂ ਬੁੱਧਵਾਰ ਜਾਂ ਵੀਰਵਾਰ ਆ ਜਾਂਦੇ ਹੋ ਮੌਕੇ ਤੇ, ਫਿਰ ਜਿਹਨੂੰ ਮੈਂ ਕਿਸੇ ਨੂੰ ਮਿਲਦਾ ਕਰਦਾ ਫਿਰ ਮੈਨੂੰ ਇੱਕੋ ਹੀ ਲਾਂਭਾ ਮਿਲਦਾ ਹੁੰਦਾ ਤੁਹਾਡਾ, ਬਾਈ ਤੇਰੀ ਵੀਡੀਓ ਦੇਖ ਕੇ ਆਏ ਆਂਗੇ, ਟੋਕਨ ਨਹੀਂ ਲੱਗ ਰਿਹਾ, ਸਾਨੂੰ ਬਾਬਾ ਜੀ ਨਾਲ ਮਿਲਾ ਦਿਓ। ਬਾਈ ਪਤਾ ਪ੍ਰੋਬਲਮ ਕੀ ਆ, ਸੰਗਤ ਆ ਜਿਹੜੀ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈਗੀ, ਪਹਿਲਾਂ ਹੀ ਆ ਜਾਂਦੇ ਨੇ ਕਿ ਕੁਝ ਭੈਣ ਭਰਾ ਦਾ ਹਨਾ। ਫਿਰ ਤੁਹਾਨੂੰ ਪਤਾ ਵੀ ਹੁਣ ਅੱਜ ਜਿਹੜੀ ਰਾਤ ਆਉਣੀ ਆ ਵਿਚਾਲੇ, ਰਾਤ ਨੂੰ ਦੋ ਵਜੇ ਬਾਬਾ ਜੀ ਬੈਠ ਜਾਣਗੇ ਤੇ ਸ਼ਾਮ ਤੱਕ ਸਾਰੀ ਸੰਗਤ ਨੂੰ ਮਿਲਣ ਕਰਨਗੇ। ਵੀਰਵਾਰ ਨੂੰ ਵੀ ਇੱਦਾਂ ਹੀ ਹੁੰਦਾ ਗਾ। ਬਾਕੀ ਹੁਣ ਗਰਮੀ ਦੇ ਦਿਨ ਸ਼ੁਰੂ ਹੋ ਗਏ, ਗਰਮੀ ਪੈਣੀ ਸ਼ੁਰੂ ਹੋ ਗਈ, ਇਹ ਵੀ ਪ੍ਰੋਬਲਮ ਆ ਸਭ ਤੋਂ ਵੱਡੀ। ਇਹਦਾ ਵੀ ਬਸ ਹੁਣ ਭੰਡਾਰਾ ਮੂਹਰੇ ਆ ਰਿਹਾ ਹੈਗਾ, ਭੰਡਾਰਾ ਆਉਣ ਤੋਂ ਬਾਅਦ ਲੰਘ ਗਿਆ ਜਦੋਂ ਭੰਡਾਰਾ ਹਨਾ, ਉਹ ਤੋਂ ਬਾਅਦ ਚੌਂਕੀ ਦਾ ਜਿਹੜਾ ਟਾਈਮ ਟੇਬਲ ਆ ਉਹ ਚੇਂਜ ਹੋਊਗਾ, ਸੌ ਪਰਸੈਂਟ ਕਰਨਗੇ ਬਾਬਾ ਜੀ। ਫਿਰ ਰਾਤ ਦਾ ਲੱਗਿਆ ਕਰੂਗਾ ਦੀਵਾਨ ਤੇ ਚੌਂਕੀ, ਕਿਉਂਕਿ ਫਿਰ ਦਿਨੇ ਦਾ ਤੁਹਾਨੂੰ ਪਤਾ ਗਰਮੀ ਦਾ ਕੰਮ ਬਹੁਤ ਜ਼ਿਆਦਾ ਉਹ ਹੈਗਾ, ਤੇ ਇਸ ਕਰਕੇ ਉਹ ਕਰਿਓ ਹਨਾ। ਆ ਜਿਓ ਅੱਜ ਪਹੁੰਚ ਜਿਓ, ਬਾਕੀ ਨਹੀਂ ਮੈਂ ਤਾਂ ਹੁਣ ਨੂੰ ਪਹੁੰਚ ਜਾਣਾ ਸੀ ਉੱਥੇ, ਤੇ ਇਸ ਕਰਕੇ ਮੈਂ ਹੁਣ ਲੇਟ ਆਈ ਹੋ ਗਿਆ। ਉਹ ਖੜੀ ਆ ਸਾਹਮਣੇ ਜਿਹੜੀ ਇੱਕ ਗੱਡੀ ਆਪਾਂ ਨੂੰ ਲੈ ਕੇ ਆਉਣ ਵਾਲੀ ਹੈਗੀ। ਬਸ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਆ ਹਨਾ, ਆਪਾਂ ਬਸ ਇਸੇ ਕਰਕੇ ਸੇਵਾ ਦੇ ਵਿੱਚ ਜੁਟੇ ਹੋਏ ਹੈਗੇ। ਜਿੱਥੋਂ ਦੀ ਕੋਈ ਜੈਨੂਅਨ ਗੱਲ ਲੱਗਦੀ ਹੈ, ਜਿੱਥੇ ਆਪਾਂ ਨੂੰ ਪਤਾ ਹੈਗਾ, ਮੈਂ ਜ਼ਿੰਦਗੀ ਦੇ ਸਾਰੇ ਬਾਬੇ ਉਹ ਰਿਜ਼ਲਟ ਕੱਢ ਕੇ ਦੇਖਦਾ ਹੁੰਦਾ ਗਾ। ਇੱਥੇ ਤੁਹਾਨੂੰ ਪਤਾ ਮੈਂ ਕਾਫੀ ਲੰਮੇ ਸਮੇਂ ਤੋਂ ਜੁੜਿਆ ਮੈਂ ਬਾਬਾ ਜੀ ਦੇ ਨਾਲ ਹਨਾ, ਬਹੁਤ ਟਾਈਮ ਦੀ ਆਪਾਂ ਵੀਡੀਓ ਪਾਉਂਦੇ ਤੁਰੇ ਆਉਂਦੇ, ਤੁਸੀਂ ਵੀ ਮੈਨੂੰ ਮਿਲਦੇ ਕਰਦੇ ਹੋ ਇੱਥੇ। ਤੇ ਹੋਰ ਵੀ ਵੀਡੀਓ ਆਪਾਂ ਕਾਫੀ ਪਾਈਆਂ ਕਰੀਆਂ ਸੀ ਹਨਾ, ਕਿਉਂ ਹਟਾਤੀਆਂ ਕਰਤੀਆਂ, ਕਿਉਂ ਪਾਉਣੋਂ ਹਟ ਗਏ ਕਰਕੇ, ਉਹਦਾ ਵੀ ਤੁਹਾਨੂੰ ਪਤਾ ਹੀ ਹੋਵੇਗਾ ਹਨਾ ਰੀਜਨ ਕੀ ਹੁੰਦਾ ਗਾ। ਪਰ ਮੈਨੂੰ ਇਹ ਹੈ ਵੀ ਜਿੰਨੇ ਮੇਰੇ ਨਾਲ ਭੈਣ ਭਰਾ ਕੋਈ ਜੁੜੇ ਹੋਏ ਨੇ ਹਨਾ, ਆਪਾਂ ਯਾਰ ਕੋਈ ਤੁਹਾਡੇ ਤੋਂ ਕੁਛ ਲੈਣਾ ਕਰਨਾ ਤਾਂ ਹੁੰਦਾ ਨੀ ਗਾ ਹਨਾ। ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਮੈਨੂੰ ਕੋਈ ਹੈਲਪ ਦੀ ਜ਼ਰੂਰਤ ਆ, ਵੀ ਮੈਨੂੰ ਕੋਈ ਪੈਸੇ ਦੇਵੋ ਜੀ, ਐਂ ਕਰੋ ਉਹ ਕਰੋ ਹਨਾ। ਪਰ ਇਹ ਵੀ ਨਹੀਂ, ਆਪਾਂ ਆਪਾਂ ਨੂੰ ਸਿਰਫ ਪਿਆਰ ਤੁਹਾਡਾ ਸੰਗਤ ਦਾ, ਤੁਹਾਡੇ ਭੈਣ ਭਰਾਵਾਂ ਦਾ ਹਨਾ। ਤੁਹਾਡੇ ਨਾਲ ਜੋ ਗੱਲਬਾਤ ਕਰਨੀ ਆਪਾਂ ਜੈਨੂਅਨ ਕਰਨੀ, ਸਹੀ ਕਰਨੀ, ਕੋਈ ਗਲਤ ਗਾਈਡ ਨਹੀਂ ਕਰਨਾ ਆਪਾਂ ਤੁਹਾਨੂੰ। ਜਿੱਥੇ ਕੋਈ ਸਹੀ ਗੱਲ ਹੋਊ, ਜੈਨੂਅਨ ਹੋਊ, ਉਹ ਚੀਜ਼ ਆਪਾਂ ਲੈ ਕੇ ਆਉਂਦੇ ਹੁੰਦੇ ਹੈਗੇ। ਤੇ ਇੱਥੇ ਦਾ ਤੁਹਾਨੂੰ ਆਪਾਂ ਦੱਸਿਆ ਪਿਆ ਹੈਗਾ ਵੀ ਇੱਥੋਂ ਦੀ ਜਿਹੜੀਆਂ, ਚਲੋ ਹੁਣ ਤੁਹਾਡੀਆਂ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਜੋ ਤੁਹਾਡੇ ਅੰਦਰ ਰੋਸਾ ਸੀਗਾ, ਜੋ ਹਰ ਵਾਰ ਤੁਸੀਂ ਇਹੀ ਗੱਲ ਕਹਿੰਦੇ ਕਰਦੇ ਸੀ ਜਿਹੜੇ ਨਹੀਂ ਮਿਲ ਕੇ ਜਾਂਦੇ ਸੀ ਬਾਬਾ ਜੀ ਨੂੰ ਵੀ ਬਾਈ ਯਾਰ ਸਾਡਾ ਨੰਬਰ ਨਹੀਂ ਲੱਗਿਆ, ਸਾਡਾ ਟੋਕਨ ਨਹੀਂ ਲੱਗਿਆ। ਪਰ ਮੈਂ ਤੁਹਾਨੂੰ ਇਹੀ ਕਹਿਣਾ ਬਾਈ, ਗੁਜ਼ਾਰਿਸ਼ ਕਰਦਾ ਸਾਰਿਆਂ ਨੂੰ ਇਹੀ ਵਾਰ-ਵਾਰ ਕਿ ਮੰਗਲਵਾਰ ਨੂੰ ਪਹੁੰਚ ਜਾਇਆ ਕਰੋ ਜੀ ਇੱਕ ਦਿਨ ਪਹਿਲਾਂ। ਇੱਕ ਦਿਨ ਪਹਿਲਾਂ ਟੋਕਨ ਸਾਰੇ ਲੱਗਦੇ ਹੁੰਦੇ ਨੇ। ਦਰਗਾਹ ਤੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਗਾ ਉੱਥੇ, ਖਾਣ ਪੀਣ ਦਾ, ਰਹਿਣ ਸਹਿਣ ਦਾ, ਠੀਕ ਆ, ਲੰਗਰ ਦਾ, ਪ੍ਰਸਾਦੇ ਪਾਣੀ ਦਾ। ਪਰ ਉੱਥੇ ਸੇਵਾ ਵੀ ਨਾਲ ਕਰਵਾਇਆ ਕਰੋ, ਤਿਆਰ ਕਰਵਾਇਆ ਕਰੋ ਆਪ, ਇਹ ਜ਼ਰੂਰੀ ਹੈਗੀ। ਜੈ ਬਾਬੇ ਦੀ, ਬਾਬਾ ਜੀ ਕਿਰਪਾ ਕਰੋ ਸਾਡਾ ਵੀ ਘਰ ਬਣਾ ਬਣ ਜੇ। ਬਣ ਜੂ ਬਈ, ਬਣ ਜੂ, ਕੋਈ ਗੱਲ ਨਹੀਂ, ਪੀਰ ਲੱਖ ਦਾ ਤਾਂ ਮੇਰਾ ਕਰਨਗੇ ਹਨਾ, ਕੋਈ ਚੱਕਰ ਨਹੀਂ, ਤੁਹਾਡੀ ਅਰਜ਼ ਫਰਿਆਦ ਲਾਵਾਂਗੇ, ਮਕਾਨ ਤੁਹਾਡਾ ਜਲਦੀ ਬਣੇ ਹਨਾ। ਬਸ ਚੈਨਲ ਦੇ ਨਾਲ ਜੁੜੇ ਰਿਹਾ ਕਰੋ ਹਨਾ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਰ ਇੱਕ ਪੋਸਟ ਨੂੰ, ਇਹੀ ਹੈਗਾ। ਤੁਸੀਂ ਐਂ ਦੇਖੋ ਵੀ ਜੇ ਆਪਾਂ ਪਰਮਾਤਮਾ ਤੇ ਭਰੋਸਾ ਕਰ ਦਿਆਂਗੇ ਹਨਾ, ਉਸ ਮਾਲਕ ਦਾ ਸੁਬਾਹ ਸ਼ਾਮ ਨਾਮ ਲੈਂਦੇ ਕਰ ਦਿਆਂਗੇ, ਤਾਂ ਹਰ ਇੱਕ ਮੁਸ਼ਕਲਾਂ ਚੋਂ ਕੱਢ ਸਕਦਾ ਹੁੰਦਾ ਉਹ ਹਨਾ। ਕੋਈ ਵੀ ਤੁਹਾਡੇ ਤੇ ਕੋਈ ਅੜਚਣ ਆਉਂਦੀ ਹੋਵੇ, ਉਹਨੂੰ ਦੂਰ ਕਰ ਸਕਦਾ ਉਹ। ਹੁਣ ਆਹ ਇਦੂ ਉੱਤੇ ਕੀ ਹੋ ਸਕਦਾ ਹੈਗਾ ਵੀ ਬੰਦਾ ਹੁਣ ਐ ਮੰਨੋ ਵੀ ਇਹ ਇੱਕ ਮੌ ਮੌਤ ਦੇ ਮੂੰਹ ਚੋਂ ਬਚਣ ਦਾ ਚਾਂਸ ਹੈ ਬਾਬੇ। ਆਹ ਰੋਡ ਦੇਖੋ ਕਿੰਨਾ ਵਗਦਾ, ਇਹ ਕਿੰਨਾ ਰੋਡ ਚੱਲਦਾ ਹੈਗਾ। ਰੋਡ ਦੇ ਵਿਚਕਾਰ ਜਾਂ ਟਾਇਰ ਖੁੱਲ ਜਾਣਾ ਹੋਵੇ, ਗੱਡੀ ਇੱਕੇ ਦਮ ਥੱਲੇ ਡਿੱਗੇ ਕਰੇ ਹਨਾ, ਮਗਰ ਕੁਛ ਨਹੀਂ ਸੀਗਾ। ਤੁਸੀਂ ਐਂ ਦੇਖੋ ਸਮੇਂ ਦਾ ਸਮਾਂ ਸਮਾਂ ਬਲਵਾਨ ਹੁੰਦਾ ਹੈਗਾ ਵੀ ਮੰਨ ਕੇ ਚੱਲੀਏ ਵੀ ਕੋਈ ਚੀਜ਼ ਨਹੀਂ ਸੀ ਆ ਰਹੀ ਮਗਰ, ਕੋਈ ਗੱਡੀ ਨਹੀਂ ਸੀ ਆ ਰਹੀ, ਕੋਈ ਕਾਰ ਨਹੀਂ ਸੀ, ਕੋਈ ਮੋਟਰਸਾਈਕਲ ਨਹੀਂ, ਸਿਰਫ ਇਕੱਲੇ ਰਹਿ ਗਏ ਸੀ ਉਦੋਂ ਵੀ, ਜਿਹਦੇ ਕਰਕੇ ਨਾਲੇ ਤਾਂ ਮਗਰਲਿਆਂ ਦਾ ਵਿਚਾਰਿਆਂ ਦਾ ਨੁਕਸਾਨ ਤੋਂ ਬਚੇ ਹਨਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋ ਸਕਿਆ, ਨਾਲੇ ਆਪ ਬਚ ਗਏ ਕਰਕੇ। ਤਾਂ ਬਹੁਤ ਉਹ ਰੱਖਦੇ ਹੁੰਦੇ ਨੇਗੇ ਮੈਂ ਨਾ ਵੀ ਜੇ ਆਪਾਂ ਕਿਸੇ ਨੂੰ ਸੱਚੇ ਦਿਲੋਂ ਹਨਾ, ਧੰਨੇ ਭਗਤ ਨੇ, ਤੁਸੀਂ ਐਂ ਦੇਖੋ ਵੀ ਯਾਰ ਪੱਥਰਾਂ 'ਚੋਂ ਰੱਬ ਪਾਲਿਆ ਸੀਗਾ ਧੰਨੇ ਭਗਤ ਨੇ। ਸੁਣੀਆਂ ਹੋਣਗੀਆਂ ਤੁਸੀਂ ਸਟੋਰੀਆਂ, ਤੁਸੀਂ ਵੀ ਦੇਖੀ ਕਰੀ ਹੋਊਗੀ ਵੀਡੀਓ ਹਨਾ, ਵੀ ਜਦੋਂ ਧੰਨਾ ਭਗਤ ਪੱਥਰ 'ਚੋਂ ਰੱਬ ਪਾ ਸਕਦਾ ਹੈਗਾ ਤਾਂ ਆਪਾਂ ਤਾਂ ਫਿਰ ਵੀ ਕਾਹਦੇ ਵਿਚਾਰੇ ਹੈਗੇ। ਆਪਾਂ ਵੀ ਜੇ ਕਿਸੇ ਤੇ ਆਪਾਂ ਵਿਸ਼ਵਾਸ ਕਰਕੇ ਚੱਲਾਂਗੇ ਯਾਰ ਹਨਾ, ਕਿਸੇ ਨੂੰ ਤੇ ਆਪਾਂ ਰੱਬ ਵਾਂਗੂ ਵਿਸ਼ਵਾਸ ਮੰਨਾਂਗੇ ਵੀ ਯਾਰ ਹਾਂ ਬੰਦੇ 'ਚ ਕਿਸੇ 'ਚ ਕੋਈ ਕਲਾ ਹੈ, ਹਾਂ ਇਹ ਇੱਥੋਂ ਆਪਾਂ ਨੂੰ ਕੁਛ ਮਿਲ ਸਕਦਾ ਗਾ। ਪਰ ਕਿਸਮਤ ਦੇ ਹਿਸਾਬ ਨਾਲ ਹੀ ਹੁੰਦਾ ਬਾਈ ਜੀ, ਇਹ ਵੀ ਨਾ ਕਿਹਾ ਕਰੋ ਯਾਰ ਅਸੀਂ ਮੁੜ ਗਏ, ਸਾਨੂੰ ਮਿਲੇ ਨਹੀਂ, ਸਾਨੂੰ ਸਮਾਂ ਨਹੀਂ ਮਿਲਿਆ ਹਨਾ, ਇਹ ਚੀਜ਼ਾਂ ਨਾ ਮਾਇਨਾ ਰੱਖਿਆ ਕਰੋ। ਜਦੋਂ ਤੁਹਾਡੀ ਕਿਸਮਤ 'ਚ ਹੋਇਆ, ਜਦੋਂ ਤੁਹਾਡੀ ਕਿਸਮਤ ਬਦਲਣੀ ਹੋਈ, ਆਪੇ ਆਟੋਮੈਟਿਕ ਬਦਲ ਜੂ। ਉਦੋਂ ਪ੍ਰਮਾਤਮਾ ਆਪੇ ਰਸਤਾ ਕੱਢੂਗਾ, ਆਪੇ ਪ੍ਰਮਾਤਮਾ ਨੇ ਰਸਤਾ ਨਵਾਂ ਲਿਆਉਣਾ ਹੁੰਦਾ ਉਦੋਂ। ਆਪਾਂ ਹਮੇਸ਼ਾ ਇਹ ਨਾ ਪ੍ਰਮਾਤਮਾ ਤੇ ਉਸ ਦਾਤੇ ਨੂੰ ਇਹੀ ਨਾ ਕਹੀ ਜਾਇਆ ਕਰੋ ਰੋਜ਼ ਟੋਕਨ ਲੈਣ ਲਈ ਕਦੋਂ ਆਉਣਾ ਪੈਂਦਾ? ਅੱਜ ਹੀ ਆਉਣਾ ਪਊਗਾ ਬਈ, ਅੱਜ ਮੰਗਲਵਾਰ ਹੈਗਾ, ਸਵੇਰ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਚੌਂਕੀ ਲੱਗੂਗੀ। ਵੀਰਵਾਰ ਨੂੰ ਵੀ ਸਵੇਰ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਮੰਗਲਵਾਰ ਨੂੰ ਸ਼ਾਮ ਨੂੰ ਪਹੁੰਚ ਜਾਇਆ ਕਰੋ ਯਾਰ, ਕਿਉਂਕਿ ਜੇ ਮੰਗਲਵਾਰ ਸ਼ਾਮ ਨੂੰ ਪਹੁੰਚੋਗੇ ਤਾਂ ਹੀ ਟੋਕਨ ਮਿਲਣਗੇ। ਠੀਕ ਹੈ ਵੀਰ ਜੀ, ਇਹ ਮੈਸੇਜ ਨੂੰ, ਇਸ ਵੀਡੀਓ ਨੂੰ ਅੱਗੇ ਹੋਰਾਂ ਤੱਕ ਵੀ ਭੇਜ ਦਿਓ ਤਾਂ ਜੋ ਕਿ ਹਰ ਇੱਕ ਭੈਣ ਭਰਾ ਨੂੰ ਪਤਾ ਲੱਗੇ ਹਨਾ ਹਰੇਕ ਚੀਜ਼ ਦੇ ਬਾਰੇ। ਤੇ ਚਲੋ, ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ। ਇੰਨੀ ਕੁ ਗੱਲਬਾਤ ਤੁਹਾਡੇ ਨਾਲ ਰੱਖਣੀ ਸੀ ਸਾਂਝੀ। ਇਹ ਚੀਜ਼ ਨੈੱਟ ਤੇ ਆਪਾਂ ਪਾ ਕੇ ਰੱਖਣੀ ਜੀ, ਯਾਦ ਹੁੰਦੀ ਹੈਗੀ ਵੀ ਕਦੋਂ ਕਿਸ ਵੇਲੇ ਕੀ ਭਾਣਾ ਵਾਪਰਿਆ ਆਪਦੇ ਨਾਲ ਹਨਾ। ਉਹ ਸਮੇਂ-ਸਮੇਂ ਦੀਆਂ ਵੀ ਚੀਜ਼ਾਂ ਨੂੰ ਰਿਕਾਰਡ ਕਰਕੇ ਰੱਖਣਾ ਕਰਨਾ ਬਹੁਤ ਜ਼ਰੂਰੀ ਹੁੰਦਾ ਗਾ। ਚਲੋ ਜੀ, ਜੈ ਪੀਰਾਂ ਦੀ।